ਜਰ ਕੀ ਮਾਮਲਾ ਜੀ ਜਿਹੜਾ ਹੈ ਜੀ 21 ਤਰੀਕ ਨੂੰ 11:30 ਵਜੇ ਸਵੇਰੇ ਐਸ ਐਚਓ ਸਾਹਿਬ ਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਆਈਸੀਆਈਸੀ ਬੈਂਕ ਜਿਹੜਾ ਮੰਜੂ ਸਿਨੇਮਾ ਦੇ ਲਾਗੇ ਹੈਗਾ ਉੱਥੇ ਇੱਕ ਮੁੰਡਾ ਸੀਗਾ ਯਸ਼ਿਕ ਸਿੰਘਲਾ ਉਹ 14 ਲੱਖ 20000 ਰੁਪਏ ਆਪਣੀ ਸਵਿਫਟ ਕਾਰਡ ਦੇ ਵਿੱਚ ਜਮ੍ਹਾਂ ਕਰਾਣ ਆਏ ਸੀਗਾ ਬੈਂਕ ਦੇ ਵਿੱਚ ਤਾਂ ਉਹਦੇ ਉਹਦੇ ਨਾਲ ਉਹਦਾ ਫਰੈਂਡ ਸੀਗਾ ਅੰਕੁਸ਼ ਕੁਮਾਰ ਤਾਂ ਉਹਦੀ ਗੱਡੀ ਚੋਂ 14,20,000 ਰੁਪਏ ਕੋਈ ਕੱਢ ਕੇ ਲੈ ਗਿਆ ਸੀਗਾ ਇਹ ਇਨਫੋਰਮੇਸ਼ਨ ਆਈ ਸੀਗੀ ਤਾਂ ਪੁਲਿਸ ਉੱਥੇ ਗਈ ਉਹਨੇ ਪੂਰਾ ਵੈਰੀਫਾਈ ਕਰਕੇ ਇੱਕ ਮੁਕਦਮਾ ਦਰਜ ਕੀਤਾ ਸੀਗਾ ਨਾਮ ਲੂਮ ਵਿਅਕਤੀ ਤੇ ਖਿਲਾਫ ਉਸੇ ਦਿਨ ਅਸੀਂ ਆਇਡੈਂਟੀਫਾਈ ਕਰ ਲਿਆ ਸੀਗਾ ਕਿ ਇਹ ਜਿਹੜਾ ਮਸਲਾ ਸੀਗਾ ਇਹ ਅੰਕੁਸ਼ ਕੁਮਾਰ ਨੇ ਕਿਉਂ ਕਿ ਉਹ ਆਪਣੇ ਦੋਸਤ ਦਾ ਉਹਨੂੰ ਪਤਾ ਸੀਗਾ ਕਿ ਕਾਫੀ ਬਾਰ ਪਹਿਲਾਂ ਵੀ ਉਹਨੇ ਹੈਵੀ ਅਮਾਉਂਟ ਜਿਹੜਾ ਕੈਸ਼ ਹੈ ਉਹ ਬੈਂਕ ਦੇ ਵਿੱਚ ਜਮਾ ਕਰਾਇਆ ਸੀਗਾ ਤਾਂ ਉਹਨੇ ਇੱਕ ਦਿਨ ਪਹਿਲਾਂ ਯਸ਼ਿਕ ਸਿੰਘਲਾ ਨੇ ਦੱਸਿਆ ਸੀਗਾ ਕਿ ਕੱਲ ਮੈਂ 14 ਲੱਖ ਰੁਪਏ ਦੇ ਕਰੀਬ ਰਕਮ ਜੜੀ ਹੈਗੀ ਆ ਮੈਂ ਜਮਾ ਕਰਾਨੀ ਆ ਬੈਂਕ ਦੇ ਵਿੱਚ ਤਾਂ ਤੂੰ ਆ ਜੀ ਮੇਰੇ ਨਾਲ ਤਾਂ ਇਹ ਇਹਨੂੰ ਪਤਾ ਸੀਗਾ ਇਸਨੇ ਇਹਨੇ ਆਪਣੇ ਤਿੰਨ ਹੋਰ ਜਿਹੜੇ ਮਿੱਤਰ ਸੀਗੇ ਇੱਕ ਦਾ ਨਾਮ ਸੀਗਾ ਜੀ ਲਵੇਸ਼ ਵਰਮਾ ਜੋ ਇਹਦਾ ਅੰਕੁਸ਼ ਦਾ ਕਾਫੀ ক্লোਜ਼ ਫਰੈਂਡ ਹੈਗਾ ਤੇ ਦੋ ਹੋਰ ਆਕਾਸ਼ ਜੇਤਲੀ ਤੇ ਵਰਮ ਵਸ਼ਿਸ਼ਟ ਇਹਨਾਂ ਨਾਲ ਪਲੈਨਿੰਗ ਕਰਕੇ ਉਸ ਗੱਡੀ ਦੀ ਪਹਿਲਾਂ ਹੀ ਡੁਪਲੀਕੇਟ ਕੀ ਬਣਾਈ ਹੋਈ ਸੀਗੀ ਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਂ ਤੁਹਾਨੂੰ ਕਾਲ ਕਰੂੰਗਾ ਤੇ ਜਿਹੜਾ ਮਦਈ ਹੈ ਉਹਨੂੰ ਮੈਂ ਪਾਸੇ ਲੈ ਜਾਊਂਗਾ ਤੇ ਤੁਸੀਂ ਆ ਕੇ ਗੱਡੀ ਚੋਂ ਪੈਸੇ ਕੱਢ ਕੇ ਲੈ ਜਾਓ। ਉਸੇ ਤਰੀਕੇ ਨਾਲ ਜਦੋਂ ਇਹ ਯਸ਼ਿਕ ਸਿੰਗਲਾ ਆਇਆ ਬੈਂਕ ਤੇ ਲੱਗੇ ਤੇ ਅੰਕੁਸ਼ ਕੁਮਾਰ ਇਹਨੂੰ ਸਿਗਰਟ ਬਹਾਨੇ ਦੇ ਬਹਾਨੇ ਪੀਣ ਦੇ ਬਹਾਨੇ ਬਾਹਰ ਲੈ ਕੇ ਗਿਆ ਤੇ ਮਗਰੋਂ ਜਿਹੜੇ आकाश जेदली ਤੇ वरुण ਵਸ਼ਿਸ਼ਟ ਉਹਨਾਂ ਨੇ ਗੱਡੀ ਖੋਲ ਕੇ ਪੈਸੇ 14 ਲੱਖ 20000 ਰੁਪਏ ਕਢ ਲਿਆ ਸੀਗਾ ਤੇ ਸਰ ਇਹ ਕਿੱਥੋਂ ਬਰਾਮਦਗੀ ਹੋਈ ਹੈ ਜੀ ਇਹ ਬਰਾਮਦਗੀ ਜੀ ਇਹਨਾਂ ਕੋਲੋਂ ਹੀ ਹੋਈ ਹੈ ਅਨਕੁਸ਼ কুমার ਤੇ ਲਵਿਸ਼ ਵਰਮਾ ਤੋਂ ਹੋਈ ਹੈ ਇਹਨਾਂ ਨੇ ਅੱਗੇ ਜਿਹੜੇ ਸੀਗੇ ਦੋ ਮੁੰਡੇ ਆਕਾਸ਼ ਜੇਦਲੀ ਤੇ ਵਰਨ ਵਸ਼ਿਸ਼ਟ ਨੂੰ 50-50000 ਤੇ ਉਹਨਾਂ ਨੂੰ ਕਮਿਟ ਕੀਤਾ ਸੀਗਾ ਕਿ ਤੁਸੀਂ ਇਹ ਕੰਮ ਕਰੋ ਐਸੀ 50 5000 ਤੁਹਾਨੂੰ ਲਵੀਸ਼ਰਮਾ ਨੇ ਕੀ ਰੋਲ ਸਰ ਲਵੀਸ਼ਰਮਾ ਜੀ ਮੇਨ ਹੈਗੇ ਕੌਨਸਪਿਰਟਰ ਜੀ ਮੈਨੋ ਦੇ ਨਾਲ ਕੁਛ ਦੇ ਨਾਲ ਅੰਕੁਸ਼ ਦੇ ਨਾਲ ਮੇਨ یہی ਹੈ ਜੀ ਕਿ ਜਿਹੜੀ ਘੱਡੀ ਦੀ ਚਾਬੀ ਬਣਾਈ ਇਹਨਾਂ ਨੇ ਮਤਲਬ ਕਿ ਬਿਫੋਰ ਵਨ ਡੇ ਜਾਂ ਉਸ ਤੋਂ ਪਹਿਲੇ ਬਣਾਈ ਰੱਖੀ ਸੀ ਉਸ ਤੋਂ ਪਹਿਲਾਂ ਹੀ ਬਣਾ ਕੇ ਰੱਖੀ ਸੀ ਮਤਲਬ ਆਜ ਪਹਿਲੇ ਕੌਨਸਪਿਰੇਸ ਜੀ ਕਿ ਆਪਾਂ ਕੰਮ ਕਰਨੇ ਕਰਨਾ ਕਿਉਂ ਕਿਉਂਕਿ ਜਿਹੜਾ ਮਦਈ ਹੈ ਉਹਨੇ ਸਾਰਾ ਪਤਾ ਸੀਗਾ ਅੰਕੁਸ਼ ਨੂੰ ਮਦੀਦ ਐਕਚੁਅਲੀ ਕੰਮ ਕੀ ਹੈ ਮਦੀਦ ਦਾ ਕੰਮ ਹੈਗਾ ਜੀ ਪਲਾਸਟਿਕ ਦੇ ਪੋਲੀਬੈਗ ਬਣਾਉਂਦੇ ਉਹ ਕੁਝ ਤੇ ਸਰ ਇਹ ਇਹਨਾਂ ਦੇ ਕੋਲੋਂ ਹੋਰ ਕੀ ਕੀ ਬਰਾਮਦ ਹੋਇਆ ਜੀ ਕਿ ਇਹ ਹੋਰ ਵੀ ਕੋਈ ਕਿਸਾ ਦੇ ਵਿੱਚ ਨਾਮ ਇਹਨਾਂ ਦਾ ਨਹੀਂ ਹੋਰ ਕੋਈ ਕੇਸ ਹੈਗਾ ਨਹੀਂ ਹਜੇ ਤੱਕ ਅੰਕੁਸ਼ ਹੈ ਇਹ ਤੇ ਘੁਪਰ ਕਿਸੇ ਜਿਹੜਾ ਦੋਸਤ ਜਿੱਦਾਂ ਕੋਈ ਤਾਂ ਬੋਲਣਾ ਤਾਂ ਜੀ ਵੈਸੇ ਤਾਂ ਏਜੰਟ ਹੈਗਾ ਜੀ ਅੰਕੁਸ਼ ਹਾਂਜੀ ਇਹ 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 ਕੰਮ ਦੇ ਕਾਰੋਬਾਰ ਇਹ ਸਰ ਚਾਰੋਂ ਆਪਸ ਵਿੱਚ ਦੋਸਤ ਨੇ ਜਾਂ ਕਿਸ ਤਰ੍ਹਾਂ ਨੇ ਇਹ ਦੋ ਅੰਕੁਸ਼ ਕੁਮਾਰ ਹੈਗਾ ਜੀ ਦੋਸਤ ਮਦਈ ਦਾ ਦੋਸਤ ਹਾਂਜੀ ਤੇ ਬਾਕੀ ਤੇ ਨੇ ਕਿਊਜ਼ ਅੰਕੁਸ਼ ਦੇ ਦੋਸਤ ਹੈ ਨਹੀਂ ਦੋ ਜਿਹੜੇ ਐਕਿਊਜ਼ ਹੈਗੇ ਉਹ ਤਾਂ ਇਹਨਾਂ ਨੇ ਕਿਰਾਏ ਤੇ ਲੁੱਤੇ ਰੱਖੀ ਸੀਗੇ 50000 ਤੋਂ ਹਾਂਜੀ ਆਕਾਸ਼ ਤੇ ਵਰੁਣ ਤੇ ਸਾਰੇ ਕੋਲ ਜਿਹੜਾ ਲਵਿਸ਼ ਹੈ ਉਹ ਫਰੈਂਡ ਹੈ ਨਸ਼ੇ ਦੀ ਆਪਦੀ ਵੀ ਨਹੀਂ ਸਰ ਕੋਈ ਨਹੀਂ ਨਸ਼ੇ ਦੇ ਕੋਈ ਸਰ ਵੈਸੇ ਮੁੰਡੇ ਜਿਹੜੇ ਚਾਰ ਹੀ ਫੜੇ ਸਰ ਕੀ ਕੰਮ ਕਰਦੇ ਆ ਜਿਹੜੇ ਕਿ ਦੋ ਲੱਗਦੇ ਜਿਨ੍ਹਾਂ ਨੂੰ 50-50 ਹਜ਼ਾਰ ਦੇਣਾ ਸੀ ਇਹ ਉਦਾਂ ਕੀ ਕੰਮ ਕਰਦੇ ਉਹ ਆਪਣੀ ਦੀ ਹੁਣ ਇਨਵੈਸਟੀਗੇਸ਼ਨ ਜਾਰੀ ਹੈ ਆਪਾਂ ਸਾਰਾ ਪਤਾ ਕਰਕੇ ਦੱਸਾਂਗੇ ਸਰ ਇਹ ਸਾਰੇ ਮਾਮਲੇ ਦੇ ਵਾਸਤੇ ਇਨਰ ਮੀਨਸ ਮਨਸ਼ਾ ਕੀ ਸੀ ਇਹਨਾਂ ਦੀ ਇਹ ਪੈਸਿਆਂ ਦਾ ਕੀ ਕਰਨਾ ਸੀ ਇਹਨਾਂ ਨੇ ਪੈਸੇ ਵਰਤਨੇ ਸੀਗੇ ਜੀ ਨਹੀਂ ਕਿਉਂਕਿ ਇਹਨੂੰ ਪਤਾ ਸੀਗਾ ਨਾ ਜੀ ਇਨੂੰ ਪਤਾ ਸੀਗਾ ਮੇਰਾ ਦੋਸਤ ਜਿਹੜਾ ਹੈਗਾ ਉਹ ਕਈ ਵਾਰੀ ਐਂਟਰੀ ਲੈ ਕੇ ਆਂਦਾ ਹੈ ਇਹਨਾਂ ਨੂੰ ਲੱਗਾ ਕਿ ਆਪਾਂ ਈਜ਼ੀਲੀ ਮਨੀ ਨੂੰ ਲੈ ਸਕਦੇ ਹਾਂ ਹਾਂਜੀ ਸਾਰੇ ਪੁਲਿਸ ਨੂੰ ਕਿਸ ਤਰ੍ਹਾਂ ਕਿੱਥੋਂ ਦੀ ਪਕੜੇ ਗਈ ਇਹ ਜੀ ਸਾਨੂੰ ਅਸੀਂ ਸੀਸੀਟੀਵੀ ਫੁਟੇਜ ਕੀਤਾ ਸੀਗਾ ਟਰੈਕ ਤੇ ਉਸ ਤੋਂ ਅਸੀਂ ਪਤਾ ਕੀਤਾ ਜੀ ਸੋ ਜੇ ਪੁਲਿਸ ਜਿਹੜਾ ਟਰੈਪ ਲਾ ਕੇ ਪੁਲਿਸ ਨੂੰ ਕੋਈ ਟਿਪ ਮਿਲੀ ਜਿਹੜੀ ਉਹ ਸੀਸੀਟੀਵੀ ਕੈਮਰੇ ਤੋਂ ਸੀਸੀਟੀਵੀ ਕੈਮਰੇ ਤੇ ਟੈਕਨੀਕਲ ਜਿਹੜੀ ਹੈਗੀ ਉਸ ਤੋਂ ਕਾਲ ਡਿਟੇਲ ਕਾਲ ਲੋਕੇਸ਼ਨ ਕੱਲ ਦੀ ਜਿਹੜੀ ਜਿੰਨੀ ਵੀ ਕਾਲ ਸੀਗੀ ਤੇ ਉਹਨਾਂ ਨਾਲ ਜਿਹੜੇ ਦੋ ਮੁੰਡੇ ਜਿਹੜੇ ਲੈ ਕੇ ਗਏ ਉਹਨਾਂ ਦੀ ਕਾਲ ਸਾਰਾ ਕਰਕੇ ਫਿਰ ਤੇ ਸਰ ਹੁਣ ਕਿੰਨਾ ਕੈਸ਼ ਬਰਾਮਦ ਹੋਇਆ ਟੋਟਲ ਪੂਰਾ ਕੈਸ਼ ਬਰਾਮਦ ਹੋ ਗਿਆ ਜੀ 14 ਲੱਖ 20 ਹਜ਼ਾਰ ਕੀ ਅੰਗੂਸ਼ਿਆਂ ਨੂੰ ਬਹਾਨੇ ਨਾਲ ਲੈ ਕੇ ਗਿਆ ਕਿ ਚਲ ਆਪਾਂ ਸਿਗਰਟ ਉਹ ਪੈਰਲਾਈ ਪਲਾਨਿੰਗ ਕੀਤਾ ਕਿ ਤੀਸਰੀ ਮੈਂ ਕਿਹਾ ਪਿਛੋਂ ਆਏ ਇਹਨਾਂ ਨੇ ਜੋ ਜਿਹੜੀ ਚਾਬੀ ਸੀ ਇਹਨਾਂ ਕੋਲ ਤਦੀ ਕਰ ਰਹੀ ਸੀ ਕਿ ਚਾਬੀ ਵੀ ਲੰਗੀ ਸ਼ੀਸ਼ਾ ਵੀ ਟੁੱਟਿਆਗਾ ਕਿ ਬੈਗ ਕਿੱਦਾਂ ਉਹ ਚਾਬੀ ਬਰਾਮਦ ਹੋ ਗਈ ਜਿਹੜੀ ਡੁਪਲੀਕੇਟ ਸੀ ਹਾਂਜੀ ਕਿ ਸਰ ਉਹ ਜਿਹੜਾ ਲੈਪਟਾਪ ਸੀਗਾ ਨਾਂ ਲਿਖਿਆ ਨਾ ਉਹ ਵੀ ਬਰਾਮਦ ਹੋਊਗਾ ਉਹ ਬਾਕੀ ਹਾਂਜੀ ਬਾਕੀ ਹੈ ਜੀ ਉਹ ਬਾਕੀ ਉਹ ਉਹ ਹੀ ਕਰਨਾ ਹੈ